ਵੈਸੇ ਹੀ ਗੱਲਾਂ ਕਰਨ ਲੱਗ ਗਏ। ਮੈਨੂੰ ਕਹਿੰਦੇ, ਜਦ ਆਪਾਂ ਮਰਾਂਗੇ ਨੀਲੂ, ਕੀ ਹੋਊਗਾ? ਮੈਂ ਕਿਹਾ, ਮੈਨੂੰ ਤਾਂ ਖੂਬ ਸਜਾ ਕੇ ਭੇਜਿਓ। ਕਹਿੰਦੇ, ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ ਜਸਵਿੰਦਰ ਭੱਲਾ ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣ ਕਿ ਜਸਵਿੰਦਰ ਭੱਲਾ ਜਾ ਰਿਹਾ।
ਪਾਣੀ ਲਿਆ ਦਿਓ।
ਤੁਸੀਂ ਹੌਸਲਾ ਰੱਖੋ ਜੀ।
ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ ਦਾ, ਬਹੁਤ ਆਸਰਾ ਸੀ।
ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ, ਉਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ। ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਮੈਂ ਥੋੜੇ ਦਿਨ ਪਹਿਲਾਂ ਸੈਕਟਰੀਏਟ ਆਈ ਸੀ ਤਾਂ ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ ਦਿਲ ਨੂੰ ਉਦੋਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ।
ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵੀ ਛਣਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ, ਦਰਸ਼ਕਾਂ ਦੀ ਮੰਗ ਸੀਗੀ।
ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਦੀ। ਉਹ ਬਸ ਉਹ ਸਾਡਾ, ਅਸੀਂ ਹੁਣ ਤਿੰਨੋਂ ਉਸ ਸੁਪਨੇ ਨਾਲ ਚਲੇ ਗਏ, ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ। ਉਹ ਕਦੀ ਪੂਰਾ ਨਹੀਂ ਹੋਣਾ, ਹੁਣ ਹੋ ਹੀ ਨਹੀਂ ਸਕਦਾ, ਹੁਣ ਹੋ ਹੀ ਨਹੀਂ ਸਕਦਾ।
ਤਾਂ ਕਾਫੀ ਇਮੋਸ਼ਨਲ ਨੀਲੂ ਜੀ ਹੋਏ ਨੇ।
ਬਿਲਕੁਲ ਜੀ, ਨੀਲੂ ਜੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਦਿਨ ਜਿਹੜੇ ਨੇ ਯਾਦ ਕੀਤੇ ਨੇ।
ਹੌਸਲਾ ਰੱਖੋ ਨੀਲੂ ਜੀ। ਤਾਂ ਤੁਸੀਂ ਭਾਵੁਕ ਤਾਂ ਜ਼ਰੂਰ ਹੋਏ, ਪਰ ਕਿਹੜੀਆਂ ਗੱਲਾਂ ਚੇਤਾ ਕਰਕੇ ਭਾਵੁਕ ਹੋਏ?
ਭਾਵੁਕ ਬਿਲਕੁਲ ਜੀ, ਨੀਲੂ ਜੀ ਜਿਹੜੇ ਭਾਵੁਕ ਹੋਏ ਨੇ ਕਿਉਂਕਿ
ਯਾਰ, ਅਸੀਂ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ ਅਟੁੱਟ ਅੰਗ ਹਾਂ। ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ। ਅਸੀਂ ਜੋ ਕੁਝ ਕਰਦੇ ਸੀ, ਅਸੀਂ ਜੋ ਕੁਝ ਸੋਚਦੇ ਸੀ, ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ। ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ। ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਹੈ। ਔਰ ਬਹੁਤ ਜਲਦੀ ਜਲਦੀ।
ਕਹਿੰਦੇ ਵੀ ਬਹੁਤ ਪੋਜ਼ਿਟਿਵ ਐਨਰਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ, ਕਿਸੇ ਵੀ ਅਜਿਹੇ ਮੌਕੇ ਵੀ ਕਿਸੇ ਨੂੰ ਛੋਟਾ ਹੋਣ ਜਾਂ ਮਹਿਸੂਸ ਨਹੀਂ
ਜਿਸ ਤਰ੍ਹਾਂ ਲੇਟੇ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਲੇਟੇ ਹੋਏ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ।
ਦੇਖੋ, ਇੱਕ ਬੜੀ ਕਹਾਵਤ ਆਪਾਂ ਸੁਣਦੇ ਹਾਂ, ਕਹਿੰਦੇ ਜੀ ਇੱਕ ਚੈਪਟਰ ਕਲੋਜ਼ ਹੋ ਗਿਆ, ਪਰ ਮੈਂ ਕਹਾਂਗਾ ਚੈਪਟਰ ਨਹੀਂ, ਇੱਕ ਸਿਲੇਬਸ ਹੀ ਖਤਮ ਹੋ ਗਿਆ। ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਨਾਮ, ਇੱਕ ਇੰਸਟੀਟਿਊਸ਼ਨ ਸੀ ਭੱਲਾ ਸਾਹਿਬ, ਕਿਉਂਕਿ ਉਹ ਜੋ ਰਸਟਿਕ ਹਿਊਮਰ ਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ, ਉਹ ਕੋਈ ਨਹੀਂ ਕਰ ਸਕਿਆ। ਕਿਉਂਕਿ ਸਾਡੇ ਕੋਲ ਦੋ ਬਹੁਤ ਮਹਾਨ ਕਲਾਕਾਰ ਹੋਏ ਨੇ, ਭੱਟੀ ਸਾਹਿਬ, ਉਹਨਾਂ ਨੇ ਅਰਬਨ ਹਿਊਮਰ ਇੰਟਰੋਡਿਊਸ ਕੀਤਾ ਸੀ, ਇੰਟੈਲੈਕਚੁਅਲ ਹਿਊਮਰ, ਅਤੇ ਭੱਲਾ ਸਾਹਿਬ ਕੋਲ ਰਸਟਿਕ ਦੇਸੀ ਘਰਾਂ ਦਾ, ਪਿੰਡਾਂ ਦਾ, ਗਲੀਆਂ ਮੁਹੱਲਿਆਂ ਦਾ ਹਿਊਮਰ ਸੀ, ਬਟ ਉਹਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ। ਇਹ ਕਲਾ ਉਹਨਾਂ ਕੋਲ ਸੀ। ਅਸੀਂ ਸਾਰੇ ਹੀ ਉਹਨਾਂ ਤੋਂ ਬਹੁਤ ਇੰਸਪਾਇਰਡ ਸੀਗੇ ਅਤੇ ਅਸੀਂ ਬੜੇ ਸਾਲਾਂ ਤੋਂ ਉਹਨਾਂ ਨਾਲ ਕੰਮ ਕਰਦੇ ਆ ਰਹੇ ਸੀ। ਅਤੇ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਆਪਣੇ ਪਰਿਵਾਰਾਂ ਨਾਲ ਓਨਾ ਨਹੀਂ ਰਹੇ ਜਿੰਨਾ ਸਾਡਾ ਇਹ ਫਿਲਮੀ ਪਰਿਵਾਰ ਇਕੱਠਾ ਰਿਹਾ। ਅਸੀਂ ਤਾਂ ਆਪਣੇ ਘਰ ਆਏ, 4 ਦਿਨ ਲਈ ਫਿਰ ਸ਼ੂਟਿੰਗ 'ਤੇ ਚਲੇ ਗਏ। ਅਸੀਂ ਇਕੱਠਿਆਂ ਨੇ ਬਹੁਤ ਸਮੇਂ ਬਿਤਾਏ ਨੇ। ਹੁਣ ਉਹ ਇੱਕ ਇੱਕ ਪਲ, ਇੱਕ ਇੱਕ ਜਿਹੜਾ ਮੋਮੈਂਟ ਹੈ, ਸੂਲ ਬਣ ਕੇ ਚੁੱਭਦਾ ਰਹੇਗਾ ਸਾਡੇ। ਉਹਨਾਂ ਦਾ ਗਾਹੇ ਬਗਾਹੇ ਜ਼ਿਕਰ ਹੋਏਗਾ, ਉਹਨਾਂ ਦੀਆਂ ਗੱਲਾਂ ਯਾਦ ਆਉਣਗੀਆਂ, ਘਰਾਂ 'ਚ ਡਿਸਕਸ ਹੋਣਗੀਆਂ। ਅੱਗੇ ਹਾਸਾ ਨਿਕਲਦਾ ਸੀ, ਹੁਣ ਹਾਸੇ ਦੇ ਨਾਲ ਇੱਕ ਚੀਸ ਵੀ ਨਿਕਲੇਗੀ, ਇੱਕ ਮਨ 'ਚ ਤਕਲੀਫ ਵੀ ਉੱਠੇਗੀ ਕਿ ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਅਸੀਂ ਅੱਜ ਵੀ ਭੱਟੀ ਸਾਹਿਬ ਨੂੰ ਉਨਾ ਹੀ ਯਾਦ ਕਰਦੇ ਹਾਂ ਅਤੇ ਵਿਵੇਕ ਜੀ ਨੂੰ ਉਨਾ ਮਿਸ ਕਰਦੇ ਹਾਂ, ਅਤੇ ਇਹ ਵੀ ਉਸ ਥਾਂ 'ਤੇ ਉਸ ਸ਼ੈੱਲ 'ਚ ਜਾ ਕੇ ਬਹਿ ਗਏ ਜਿਹੜੇ ਕਹਿਣਗੇ ਸਾਨੂੰ ਕਦੇ ਭੁਲਾ ਕੇ ਦਿਖਾਓ ਜੇ ਭੁੱਲ ਸਕਦੇ ਹੋ ਤਾਂ। ਨਹੀਂ ਭੱਲਾ ਸਾਹਿਬ, ਤੁਹਾਨੂੰ ਨਹੀਂ ਭੁੱਲ ਸਕਦੇ ਅਸੀਂ ਕਦੇ ਵੀ।
ਤੁਸੀਂ ਕੱਲ੍ਹ ਵੀ ਕਹਿ ਰਹੇ ਸੀ ਕਿ ਜੇ ਕਿਤੇ ਉੱਪਰ ਜਾ ਕੇ ਮੁਲਾਕਾਤ ਹੋਈ ਜ਼ਰੂਰ।
ਮੈਂ ਉੱਪਰ ਨਹੀਂ ਕਹਿੰਦਾ, ਮੈਂ ਕਿਸੇ ਚੀਜ਼ 'ਚ ਬਲੀਵਰ ਨਹੀਂ ਉੱਦਾਂ ਵੀ ਮੈਂ, ਪਰ ਇਹ ਕਹਿੰਦਾ ਵੀ ਮੈਨੂੰ ਮੇਰਾ ਮਨ ਕਹਿੰਦਾ ਵੀ ਕਿਸੇ ਜਹਾਨ ਤੱਕ ਕਦੇ ਮੁਲਾਕਾਤ ਹੋਏਗੀ। ਪਤਾ ਨਹੀਂ, ਕਹਿੰਦੇ ਨਾ ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ, ਤਾਂ ਪਤਾ ਨਹੀਂ ਕੋਈ ਜਹਾਨ ਹੋਏਗਾ ਜਿੱਥੇ ਜਾ ਕੇ ਅਸੀਂ ਮਿਲਾਂਗੇ, ਫਿਰ ਸ਼ਿਕਵੇ ਕਰਾਂਗੇ ਵੀ ਤੁਸੀਂ ਕਿਉਂ ਇੱਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ ਇੱਧਰ। ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਹਾਨ 'ਚ ਮੁਲਾਕਾਤ ਹੋਏਗੀ ਅਤੇ ਆਪਾਂ ਉਹਨਾਂ ਨਾਲ ਬੈਠਾਂਗੇ, ਗੱਲਾਂ ਕਰਾਂਗੇ। ਹੋਰ ਬਹੁਤ ਸਾਰੇ ਇੱਦਾਂ ਦੇ ਸੱਜਣ ਚਲੇ ਗਏ ਜਿਨ੍ਹਾਂ ਨੂੰ ਅਸੀਂ ਉਡੀਕਦੇ ਹਾਂ ਕਿ ਕਿਸੇ ਜਹਾਨ 'ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਹੈ। ਤਾਂ ਭੱਲਾ ਸਾਹਿਬ, ਤੁਹਾਨੂੰ ਵੀ ਜ਼ਰੂਰ ਕਿਤੇ ਤਾਂ ਮਿਲਾਂਗੇ, ਜ਼ਰੂਰ ਕਿਤੇ ਗੱਲ ਹੋਏਗੀ ਤੁਹਾਡੇ ਨਾਲ।
ਸਰ, ਮਰਨਾ ਸੱਚ ਹੈ, ਜੀਣਾ ਝੂਠ ਹੈ। ਤੇ ਜਿਸ ਤਰੀਕੇ ਨਾਲ ਭੱਲਾ ਸਾਹਿਬ ਦੀ ਲਾਸਟ ਵੀਡੀਓ ਜਿਹੜੀ ਅੱਜ ਚੱਲ ਰਹੀ ਹੈ, ਲੋਕ ਬਹੁਤ ਸ਼ੇਅਰ ਕਰ ਰਹੇ ਨੇ, ਮਜਬੂਰ ਜਿਹੇ ਲੱਗੇ ਸੀ, ਦੁਨੀਆ ਨੂੰ ਜਾਣ ਨੂੰ ਦਿਲ ਨਹੀਂ ਕਰਦਾ ਉਹਨਾਂ ਦਾ ਵੀ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ।
ਪਹਿਲੀ ਗੱਲ ਤਾਂ ਉਹ ਲਾਸਟ ਵੀਡੀਓ ਨਹੀਂ ਹੈ, ਜਦੋਂ ਪਹਿਲਾਂ ਬਿਮਾਰ ਹੋਏ ਸੀ ਉਦੋਂ ਦੀ ਬਣੀ ਹੋਈ ਵੀਡੀਓ ਹੈ। ਲਾਸਟ 'ਤੇ ਤਾਂ ਹੋਰ ਜ਼ਿਆਦਾ ਤਕਲੀਫ 'ਚ ਆ ਚੁੱਕੇ ਸੀ, ਉਦੋਂ ਤਾਂ ਨਾ ਵੀਡੀਓ ਬਣ ਸਕਦੀ ਸੀ, ਨਾ ਉਹ ਬਣਵਾ ਸਕਦੇ ਸੀ। ਬਟ ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਹੁੰਦੀ ਹੈ, ਉਹ ਦਰਸ਼ਕ ਕਦੇ ਵੀ ਉੱਦਾਂ ਦੇਖਣਾ ਨਹੀਂ ਚਾਹੁੰਦੇ।
ਹਾਂਜੀ।
ਪਰਿਵਾਰਾਂ ਨੇ ਵੀ ਤਾਂ ਹੀ ਕਦੇ ਆਫੀਸ਼ੀਅਲੀ ਕੋਈ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ, ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ, ਕਿਸੇ ਹੋਰ ਰੂਪ 'ਚ ਦੇਖਿਆ ਹੁੰਦਾ।
ਹਾਂਜੀ ਹਾਂਜੀ। ਹਾਂਜੀ।
ਅਤੇ ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇੱਦਾਂ ਦੀਆਂ ਪਾਉਣ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕ ਉਸੇ ਰੂਪ 'ਚ ਹੀ ਯਾਦ ਕਰਨ।
ਹਾਂਜੀ।
ਅਤੇ ਕਿਉਂਕਿ ਭੱਲਾ ਸਾਹਿਬ ਨੂੰ ਤਕਲੀਫ 'ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ। ਅਤੇ ਮੈਨੂੰ ਲੱਗਦਾ ਕਿ ਉਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ, ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਉਹਨਾਂ ਦੀਆਂ ਚੰਗੀਆਂ ਵੀਡੀਓ, ਉਹਨਾਂ ਦੀਆਂ ਹੱਸਣ ਖੇਡਣ ਵਾਲੀਆਂ ਜੋ ਕਰੈਕਟਰ ਸੀ, ਉਹਨੂੰ ਹੀ ਸਪਰੈਡ ਕਰੋ। ਕੌਣ ਬੰਦਾ ਕਿਹੜੀ ਤਕਲੀਫ 'ਚ ਸੀ ਉਹਨੂੰ ਹੀ ਪਤਾ, ਉਹਨੂੰ ਤਕਲੀਫ ਨੂੰ ਐਕਸਪੈਂਡ ਕਰ, ਉਹ ਮਤਲਬ ਭੇਜ ਕੇ ਜ਼ਿਆਦਾ ਅਸੀਂ ਉਹਨੂੰ ਕੋਈ ਫਾਇਦਾ ਨਹੀਂ ਹੋਏਗਾ, ਹੈ ਨਾ।
ਐਗਜ਼ੈਜਰੇਟ ਕਰਕੇ।
ਅਤੇ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ, ਉਹਨਾਂ ਦੇ ਹਾਸੇ ਯਾਦ ਕਰੋ, ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦੀ ਉਹ ਜਿੱਦਾਂ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ, ਗਿੱਪੀ, ਮੈਂ, ਬੀਨੂ, ਆਪਣਾ ਕਰਮਜੀਤ, ਸਾਰੇ BN Sharma, ਸੰਘਾ, ਸਾਡੇ ਛੇਆਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜੇ ਹੁੰਦੀ ਸੀ ਤਾਂ ਉਹਨਾਂ ਦੀ ਹੁੰਦੀ ਸੀ। ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ। ਸੋ ਉਹ ਐਨਰਜੀ ਨੂੰ ਯਾਦ ਕਰੋ ਜਿਹੜੀ ਐਨਰਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕੀਤੀ ਹੈ। ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ, ਉਹ ਹਮਦਰਦੀ ਕਰਨ ਵਾਸਤੇ ਨਹੀਂ ਜ਼ਿਆਦਾ ਫੈਲਾਉਣੀ ਚਾਹੀਦੀ, ਬਟ ਤਕਲੀਫ ਜਾਂ ਭੱਲਾ ਸਾਹਿਬ ਨੂੰ ਪਤਾ ਸੀ ਜਾਂ ਉਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਨੇ ਉਹ ਦੇਖੀ ਹੈ।
ਸਰ, ਤੁਸੀਂ ਵਿਦੇਸ਼ ਦੇ ਵਿੱਚ ਵੀ ਸ਼ੂਟਿੰਗਾਂ ਕੀਤੀਆਂ, ਇੱਥੇ ਵੀ ਕੀਤੀਆਂ, ਬਹੁਤ ਧਿਆਨ ਰੱਖਦੇ ਸੀ ਉਹਨਾਂ ਦੀ ਸਿਹਤ ਦਾ, ਫਿਰ ਵੀ ਜਦੋਂ ਮਿੱਠਾ ਨਹੀਂ ਖਾਣ ਦੇਣਾ ਉਹਨਾਂ ਨੂੰ, ਬਹੁਤ ਕੁਛ ਧਿਆਨ ਰੱਖਦੇ।
ਇਹੀ ਜੀ ਸਾਡੇ ਤੋਂ ਦੱਸਿਆ ਕਿ ਅਸੀਂ ਫੈਮਿਲੀ ਹੋ ਜਾਂਦੇ ਹਾਂ।
ਬਿਲਕੁਲ।
ਸਾਨੂੰ ਕਈ ਵਾਰੀ ਭਾਬੀ ਜੀ ਦਾ ਵੀ ਫੋਨ ਆ ਜਾਂਦਾ ਸੀ, ਇਹਨਾਂ ਧਿਆਨ ਰੱਖਿਓ ਮਿੱਠਾ ਨਾ ਖਾਣ ਬਹੁਤਾ।
ਹਾਂਜੀ।
ਉਹ ਗਿੱਪੀ ਦਾ ਤੁਸੀਂ ਹੁਣ ਵੀਡੀਓ ਦੇਖਿਆ ਵੀ ਹੋਣਾ ਵੀ ਉਹ ਕਿੱਦਾਂ ਚੋਰੀ ਦੀ ਬਰਫੀ ਉਹਨਾਂ ਦੇ ਹੱਥੋਂ ਖੋਹੀ।
ਹੂੰ।
ਅਤੇ ਮੈਂ ਵੀ ਜਦੋਂ ਅਸੀਂ ਪਹਿਲੀ ਕੈਰੀ ਔਨ ਜੱਟਾ ਕੀਤੀ ਹੈ ਅਤੇ ਉਦੋਂ ਮੇਰਾ ਪਹਿਰਾ ਹੁੰਦਾ ਸੀ ਵੀ ਮਿੱਠਾ ਨਹੀਂ ਖਾਣਾ, ਅਤੇ ਉਦੋਂ ਡੱਬਾ ਆਉਣਾ ਅਤੇ ਅਸੀਂ ਹੱਸਣਾ, ਅਸੀਂ ਕਹਿਣਾ ਭੱਲਾ ਸਾਹਿਬ ਡੱਬਾ ਆਇਆ ਖਾਲੀ ਹੋ ਲੈਣ ਦਿਓ, ਫਿਰ ਤੁਹਾਨੂੰ ਦਿਖਾਵਾਂਗੇ ਕਿਹੜਾ ਆਇਆ।
ਹਾਂਜੀ। ਬਿਲਕੁਲ।
ਅਤੇ ਉਹਨਾਂ ਫਿਰ ਕਹਿਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਦਿਓ ਲਿਆ ਕੇ, ਮੈਂ ਖੁਸ਼ ਹੋਵਾਂਗਾ ਵੀ ਇਹਦੇ 'ਚ ਕਦੀ ਬਰਫੀ ਹੁੰਦੀ ਸੀ।
ਹੂੰ।
ਸੋ ਇੱਦਾਂ ਹੱਸਦੇ ਖੇਡਦੇ ਰਹਿਣਾ। ਅਸੀਂ ਉਹਨਾਂ ਦੇ ਹੱਥੋਂ ਖੋਹ ਲੈਂਦੇ ਹੁੰਦੇ ਸੀ ਮਿੱਠਾ ਵੀ ਨਹੀਂ, ਅਤੇ ਉਹਨਾਂ ਨੇ ਵੀ ਐਕਸਕਿਊਜ਼ ਲੱਭਣੇ ਖਾਣ ਦੇ, ਕਿਉਂਕਿ ਉਹਨਾਂ ਦਾ ਸਵੀਟ ਟੁੱਥ ਸੀਗਾ, ਉਹਨਾਂ ਨੂੰ ਚੰਗਾ ਲੱਗਦਾ ਸੀ ਮਿੱਠਾ। ਕੈਰੀ ਔਨ ਜੱਟਾ 2 'ਚ ਸਾਡੀ ਰੂਟੀਨ ਹੀ ਬਣ ਗਈ, ਅਸੀਂ ਜਲੇਬੀਆਂ ਸ਼ਾਮ ਨੂੰ ਮੰਗਵਾਉਂਦੇ ਹੁੰਦੇ ਸੀ। ਅਸੀਂ ਮੰਗਵਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਤਾਂ ਉਹ ਮੈਂ ਨਹੀਂ ਖਾਂਦਾ ਵੀ ਕਹਿ ਕੇ ਵੀ ਇਹਦੇ ਕੋਲੋਂ ਇੰਨੀ ਕੁ ਦੇਈਂ ਮੈਨੂੰ, ਉਹ ਇੰਨੀ ਇੰਨੀ ਕਰਕੇ ਤਿੰਨ ਖਾ ਜਾਂਦੇ ਹੁੰਦੇ ਸਾਨੂੰ।
ਹੂੰ।
ਬਾਅਦ ਸਕੀਮ ਪਤਾ ਲੱਗੀ ਉਹਨਾਂ ਦੀ, ਉਹ ਸਿੱਧੀ ਤਾਂ ਚੱਕਦੇ ਹੀ ਨਹੀਂ।
ਬਿਲਕੁਲ।
ਅਤੇ ਫਿਰ ਅਸੀਂ ਮਤਲਬ ਇਹ ਵੀ ਹਾਸੇ ਦੀਆਂ ਗੱਲਾਂ ਹੀ ਹੁੰਦੀਆਂ ਸੀ ਵੀ ਬਾਅਦ 'ਚ ਕਹਿੰਦੇ ਸਾਡੇ ਤੁਹਾਡੇ ਨਾਲੋਂ ਜ਼ਿਆਦਾ ਹੀ ਖਾ ਜਾਂਦਾ ਮੈਂ।
ਹਾਂ।
ਤਾਂ ਉਹ ਮੋਮੈਂਟ ਜਿਹੜੇ ਨੇ ਸਾਡੇ ਲਈ ਬਹੁਤ ਪ੍ਰੀਸ਼ੀਅਸ ਨੇ ਭੱਲਾ ਸਾਹਿਬ ਦੇ।
ਪ੍ਰੋਜੈਕਟ ਹੋਰ ਵੀ ਕਹਿੰਦੇ ਕਾਫੀ ਆ ਰਹੇ ਸੀ, ਜਿਵੇਂ ਕਹਿ ਦਿੰਦੇ ਹੋਰ ਵੀ
ਹਾਂਜੀ, ਉਹ ਤਾਂ ਹੌਟ ਸਟਾਰ ਸੀਗੇ ਇਸ ਵੇਲੇ ਤੋਂ, ਲਾਈਨਡ ਅਪ ਪ੍ਰੋਜੈਕਟਸ ਉਹਨਾਂ ਦੇ ਬਹੁਤ ਸੀਗੇ, ਆਉਣੇ ਸੀਗੇ ਸਾਰੇ, ਬਟ ਹੁਣ ਜਦੋਂ ਕੁਦਰਤ ਰੋਕ ਲਵੇ ਕਿਸੇ ਚੀਜ਼ ਤੋਂ, ਉਹਦੇ ਅੱਗੇ ਜ਼ੋਰ ਨਹੀਂ।
ਵਿਦੇਸ਼ਾਂ ਤੋਂ ਵੀ ਬਹੁਤ ਲੋਕ ਆਏ ਨੇ ਉਹਨਾਂ ਨੂੰ ਦੇਖ ਕੇ, ਕਿ ਦੂਜੇ ਪੰਜਾਬ ਦੀ ਤਾਂ ਕੋਈ ਅੱਖ ਰਹੀ ਨਹੀਂ ਜਿਹੜੀ ਨਹੀਂ ਰੋਈ ਹੈ।
ਨਹੀਂ ਜੀ, ਬਹੁਤ ਲੋਕਾਂ ਨੇ ਐਡਰੈਸ ਲਏ, ਥਾਂ ਪੁੱਛੀ ਕਿੱਥੇ ਜਾਣਾ ਸੀ, ਉੱਥੇ ਕਿਵੇਂ ਪਹੁੰਚੀਏ, ਅਤੇ ਲੋਕ ਬਾਹਰੋਂ ਆਏ ਨੇ, ਆ ਵੀ ਰਹੇ ਨੇ, ਕਈ ਚੱਲੇ ਹੋਏ ਨੇ, ਉਹ ਕਹਿੰਦੇ ਸੀ ਸਿਰਫ ਘਰ ਹੀ ਜਾਵਾਂਗੇ ਨਾ, ਸੰਸਕਾਰ 'ਤੇ ਤਾਂ ਨਹੀਂ ਪਹੁੰਚ ਸਕਦੇ। ਮੈਨੂੰ ਲੱਗਦਾ ਭੋਗ 'ਤੇ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਪਹੁੰਚਣਗੇ, ਕਿਉਂਕਿ ਜਿਹੜੇ ਦੂਰ ਦੁਰਾਡੇ ਵਾਲੇ ਇੱਕਦਮ ਨਹੀਂ ਪਹੁੰਚ ਸਕਦੇ, ਪਰ ਦੂਰ ਵਾਲੇ ਜਿਹੜੇ ਭੋਗ 'ਤੇ ਪਹੁੰਚਣ, ਕਿਉਂਕਿ ਮੈਂ ਦੇਖਿਆ ਲੋਕਾਂ ਨਾਲ ਜਿੰਨਾ ਉਹਨਾਂ ਦਾ ਪਿਆਰ, ਜਿੰਨੀ ਮੁਹੱਬਤ ਸੀ, ਲੋਕਾਂ ਨੂੰ ਐਂ ਹੀ ਲੱਗ ਰਿਹਾ ਵੀ ਜਿੱਦਾਂ ਘਰ ਦੇ ਕਿਸੇ ਮੈਂਬਰ ਦਾ ਨੁਕਸਾਨ ਹੋ ਗਿਆ ਹੁੰਦਾ। Thank you
ਯੁੱਗਾਂ ਬਾਅਦ ਲੱਗਦਾ ਕਿ ਇੱਦਾਂ ਦਾ ਕਲਾਕਾਰ ਕੋਈ ਆਉਂਦਾ ਜਿਹੜਾ ਖਤਮ ਹੋ ਗਿਆ ਇਸ ਤਰ੍ਹਾਂ।
ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ, ਯੁੱਗਾਂ ਬਾਅਦ ਹੀ ਆਉਂਦਾ ਜੀ ਇੱਦਾਂ ਦਾ ਕਲਾਕਾਰ, ਤੋਂ ਉਹ ਆਪਣੇ ਯੁੱਗ ਦੇ ਸਿਰਮੌਰ ਸੀ ਔਰ ਸਿਰਮੌਰ ਰਹਿਣਗੇ। ਸ਼ੁਕਰੀਆ।
ਠੀਕ ਹੈ ਜੀ, ਬਿਲਕੁਲ ਤੁਸੀਂ ਦੇਖੋ।
ਜਲੰਧਰ ਦੂਰਦਰਸ਼ਨ ਤੇ ਇਹ 95 ਦੇ ਵਿੱਚ ਮੇਰਾ ਇੰਟਰਵਿਊ ਲਿਆ ਸੀ ਇਹਨਾਂ ਨੇ, ਹਰਜੀਤ ਸਿੰਘ ਪ੍ਰੋਡਿਊਸਰ ਸੀਗੇ। ਉਹ ਦਿਨ ਗਿਆ ਕਿ ਅੱਜ ਦਾ ਦਿਨ ਗਿਆ, ਪਿਆਰ ਵੱਧਦਾ ਰਿਹਾ। ਮੇਰਾ ਖਿਆਲ ਹੈ 20 ਫਿਲਮਾਂ ਕੀਤੀਆਂ ਇਕੱਠਿਆਂ ਨੇ।
ਇੱਕ ਮਹੀਨਾ ਇਕੱਠੇ ਰਹੇ ਇੰਗਲੈਂਡ ਦੇ ਵਿੱਚ। ਇਹ ਕਾਮੇਡੀਅਨ ਸੀਗੇ, ਮੈਂ ਹੀਰੋ ਸੀ ਉਹਦੇ ਵਿੱਚ, ਦੇਸੋਂ ਪਰਦੇਸ। ਕਹਿਣ ਦਾ ਮਤਲਬ ਹੈ ਕਿ ਜਵਾਨੀ ਤੋਂ ਇਸ ਏਜ ਤੱਕ ਅਸੀਂ ਇਕੱਠੇ ਰਹੇ ਹਾਂ। ਟ੍ਰੈਜਡੀਆਂ ਹਰ ਨਾਲ ਹੁੰਦੀਆਂ, ਫਿਰ ਇਹਦੇ ਬਾਰੇ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਇਹ ਐਨੀ ਛੇਤੀ ਚਲਾ ਜਾਏਗਾ। ਬਿਮਾਰ ਸ਼ਿਮਾਰ ਤਾਂ ਸਾਰੇ ਹੁੰਦੇ ਆ, ਅਸੀਂ ਵੀ ਹੋਏ, ਹਰ ਬੰਦਾ ਬਿਮਾਰ ਹੁੰਦਾ, ਕੋਈ ਇਹੋ ਜਿਹਾ ਬੰਦਾ ਅਛੂਤਾ ਨਹੀਂ ਹੈ ਕਿਹੜਾ ਜਿਹੜਾ ਕਹੇ ਕਿ ਜ਼ਿੰਦਗੀ ਦੇ ਵਿੱਚ ਕਦੇ ਉਹਨੇ ਕੋਈ ਬੁਖਾਰ ਨਹੀਂ ਹੋਇਆ, ਬਿਮਾਰੀ ਦਾ ਸਾਹਮਣਾ ਨਹੀਂ ਕਰਿਆ। ਪਰ ਬਹੁਤ ਹੀ ਅੱਛੀ ਰੂਹ ਸੀ, ਹਸਮੁਖ ਤਾਂ ਸੀਗਾ ਹੀ। ਪਰ ਮੇਰੀ ਵਾਈਫ ਦੇ ਜਾਣ ਤੋਂ ਬਾਅਦ ਮੈਂ ਫਿਲਮਾਂ ਛੱਡ ਦਿੱਤੀਆਂ ਸੀ, 7-8 ਫਿਲਮਾਂ ਨੂੰ ਜਵਾਬ ਦੇ ਦਿੱਤਾ ਸੀਗਾ। ਪਰ ਇਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਕੰਮ ਕਰ, ਤੇ ਮੈਨੂੰ ਇਹ ਉਲਟਾ ਰਿਕਮੈਂਡ ਕਰਦਾ ਹੁੰਦਾ ਸੀਗਾ। ਗਵਾਹ ਸਾਡੇ ਤੁਹਾਡੇ ਸਾਹਮਣੇ ਖੜੇ ਹੋਏ ਨੇ ਭੁਪਿੰਦਰ ਸਿੰਘ, ਇਹ ਕਿਤੇ ਉਹਨਾਂ ਨੂੰ ਕਾਸਟ ਕਰਨ ਗਏ ਸੀਗੇ, ਇਹਨਾਂ ਨੇ ਮੂਲ ਮੰਤਰ ਬਣਾਈ ਸੀ ਆਪਣੀ ਫਿਲਮ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਸ਼ਵਿੰਦਰ ਮਾਲ ਨੂੰ ਲਓ।
ਜਿਸ ਤਰੀਕੇ ਨਾਲ 30 ਸਾਲ ਪੁਰਾਣੀ ਤੁਹਾਡੀ ਯਾਰੀ ਹੈ, ਜਿਵੇਂ ਦੱਸਿਆ ਵੀ ਜਦੋਂ ਫਿਲਮਾਂ ਛੱਡ ਦਿੱਤੀਆਂ ਸੀ, ਉਹਨਾਂ ਨੇ ਫੇਰ ਪ੍ਰਭਾਵਿਤ ਕੀਤਾ, ਫੇਰ ਉਤਸ਼ਾਹ ਭਰਿਆ ਵੀ ਦੁਬਾਰਾ ਸ਼ੁਰੂ ਕਰੋ।
ਹਾਂ, ਨਹੀਂ ਅਜੇ ਉਹਦੀ ਜ਼ਰੂਰਤ ਸੀਗੀ, ਪਰ ਉਹਦੀਆਂ ਕੰਪਲਿਕੇਸ਼ਨ ਬਹੁਤ ਹੋ ਗਈਆਂ ਸੀਗੀਆਂ।
ਇੱਕ ਵੱਡੇ ਭਰਾ ਦੇ ਚਲੇ ਜਾਣਾ ਕਿਸ
ਵੱਡਾ ਨਹੀਂ, ਮੇਰੇ ਤੋਂ ਤਾਂ ਬਹੁਤ ਛੋਟਾ ਸੀ ਯਾਰ। ਹਾਂ, ਵੱਡਾ ਨਹੀਂ ਸੀਗਾ, ਉਹ ਤਾਂ ਮੇਰੇ ਤੋਂ 10-11 ਸਾਲ ਛੋਟਾ ਸੀਗਾ।
ਛੋਟਾ
ਆਖਰੀ ਵਾਰ ਕਦੋਂ ਮਿਲੇ ਸੀ ਤੁਸੀਂ ਉਹਨਾਂ ਨੂੰ?
ਹੈਂ,
ਆਖਰੀ ਵਾਰ ਕਦੋਂ ਮਿਲੇ ਸੀ ਤੁਸੀਂ?
ਆਖਰੀ ਵਾਰ ਬਸ ਇਹ ਬਾਈਪਾਸ ਕਰਵਾਉਣ ਗਿਆ ਸੀਗਾ ਬੰਬੇ, ਜਿਹਦਾ ਬਾਈਪਾਸ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਦਾ ਕੀਤਾ ਸੀ ਜਿਸ ਡਾਕਟਰ ਨੇ, ਉਹਦੇ ਕੋਲੋਂ ਕਰਵਾਇਆ ਸੀ ਇਹਨਾਂ ਨੇ ਬਾਈਪਾਸ। ਪਰ ਇਹਨਾਂ ਨੂੰ ਸ਼ੂਗਰ ਇੱਕ ਇਹੋ ਜਿਹੀ ਬੇਮੁਰਾਦ ਨਾਮੁਰਾਦ ਬਿਮਾਰੀ ਹੈ ਕਿ ਉਹ ਲੈ ਬੈਠੀ ਨੂੰ 500 ਤੱਕ ਵੱਧ ਜਾਂਦੀ ਸੀ, ਫਿਰ ਇਨਸੂਲਿਨ ਲੈਂਦਾ ਰਿਹਾ। ਕਈ ਵਾਰ ਤਾਂ ਅਸੀਂ ਸ਼ੂਟਿੰਗ ਕਰ ਰਹੇ ਹੋਏ ਹਾਂ ਕਿ ਭੁੱਲ ਜਾਂਦਾ ਸੀ, ਆਪੇ ਲੈ ਲੈਂਦਾ ਹੁੰਦਾ ਸੀ ਇਨਸੂਲਿਨ। ਕਈ ਵਾਰ ਇਹਨੇ ਇਨਸੂਲਿਨ ਲੈ ਲਈ ਤੇ ਇੱਕ ਦਿਨ ਇਹ ਹੋਇਆ ਕਿ ਇਨਸੂਲਿਨ ਲੈ ਬੈਠਿਆ ਸੀ ਤੇ ਉਸ ਤੋਂ ਬਾਅਦ ਲੰਚ ਬ੍ਰੇਕ ਹੋ ਗਿਆ ਤੇ ਡਾਇਰੈਕਟਰ ਨੇ ਕਿਹਾ ਵੀ ਤੁਸੀਂ ਖਾਣਾ ਖੂਣਾ ਖਾ ਲਓ। ਇਹ ਫੇਰ ਇਨਸੂਲਿਨ ਭਰਵਾ ਲਈ ਇਹਨੇ,
ਦੋ ਦੋ
ਭਰਵਾ ਕੇ ਲੱਗਿਆ ਲਗਾਉਣ। ਮੈਂ ਐਵੇਂ ਪੁੱਛ ਲਿਆ, ਮੈਂ ਕਿਹਾ ਭੱਲਾ ਜੀ, ਮੈਂ ਕਿਹਾ ਯਾਰ ਇਹ ਕਿੰਨੀ ਵਾਰ ਲੈਣੀ ਪੈਂਦੀ ਇਨਸੂਲਿਨ? ਕਹਿੰਦਾ ਮੈਂ ਦਿਨ 'ਚ ਇੱਕ ਵਾਰ ਤਾਂ ਲੈਂਦਾ ਹੀ ਲੈਂਦਾ ਮੈਂ। ਮੈਂ ਕਿਹਾ ਤੁਸੀਂ ਆਹ ਹੁਣੇ ਤਾਂ ਲਈ ਆ, ਕੋਈ ਅੱਧਾ ਕੁ ਘੰਟਾ ਪਹਿਲਾਂ। ਇਹਨੇ ਹੱਥ ਸੁੱਟ ਕੇ ਮਾਰੀ। ਕਹਿੰਦਾ ਅੱਛਾ, ਮੈਂ ਤੇ ਯਾਰ ਭੁੱਲ ਗਿਆ ਸੀ, ਚੰਗਾ ਕੀਤਾ ਤੂੰ ਯਾਦ ਕਰਵਾ ਦਿੱਤਾ। ਮਤਲਬ ਇਹ ਚੀਜ਼ਾਂ ਇਸ ਤਰ੍ਹਾਂ ਸੀ ਕਿ ਇਹਨਾਂ ਨੇ ਇੱਕ ਤਾਂ ਇਹ ਵੈਰੀ ਡੈਡੀਕੇਟਡ, ਕਿਉਂਕਿ ਜਦੋਂ ਵੀ ਇਹਨੇ ਜੌਬ ਕੀਤੀ ਹੈ, ਅਸੀਂ ਇੱਥੇ ਜਾਂਦੇ ਹੁੰਦੇ ਸੀ ਇਹਨੂੰ ਮਿਲਣ, ਫਿਰ ਡਾਕਟਰੇਟ ਕੀਤੀ, ਸੋ ਵੈਰੀ ਐਫੀਸ਼ੀਐਂਟ ਆਪਣੇ ਕੰਮ ਦੇ ਹਿਸਾਬ ਦੇ ਨਾਲ। ਹੁਣ ਕਹਾਵਤ ਹੈ, ਹੁਣ ਚਲਾ ਗਿਆ, ਹੁਣ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ ਅਸੀਂ, ਜਿਵੇਂ ਮਰਜ਼ੀ ਹੋ, ਸੁਣਨ ਵਾਸਤੇ ਥੋੜ੍ਹਾ ਆ ਰਿਹਾ। ਹਾਂਜੀ ਹਾਂ, ਨਹੀਂ ਨਹੀਂ, ਉਸ ਤਰ੍ਹਾਂ ਦੇ ਨਹੀਂ ਹੈਗਾ ਜੀ।
ਵੀ ਕਿਸੇ ਨੂੰ ਕਿਸੇ ਤਰੀਕੇ ਨਾਲ ਸਰਕਾਰ ਦੇ ਤੰਜ ਵੀ ਕਿਸ ਤਰੀਕੇ ਨਾਲ ਕੱਸਣੇ ਐਂਟਰਟੇਨਮੈਂਟ ਦੇ ਵਿੱਚ, ਉਹ ਮੇਰੇ ਖਿਆਲ ਸਿਖਾਉਣ ਵਾਲੇ ਜਸਵਿੰਦਰ ਭੱਲਾ ਹੀ ਸੀ।
ਬਿਲਕੁਲ, ਦੋ ਹੀ ਬੰਦੇ ਸੀਗੇ, ਇੱਕ ਇਹ ਸੀ, ਇੱਕ ਜਸਪਾਲ ਭੱਟੀ ਸੀਗਾ, ਔਰ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਬਣਦੀ ਹੁੰਦੀ ਸੀ, ਪਰ ਨੂੰ ਤਾਂ ਹੁਣ ਪਰ ਲੱਗ ਗਏ।
ਕਦੇ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਐਡੀ ਜ਼ਿਆਦਾ ਸ਼ੂਗਰ ਹੈ, ਕਿਉਂਕਿ ਦਿਖਦੇ ਸੀ, ਹੱਸਦੇ ਸੀਗੇ, ਐਂ ਲੱਗਦੇ ਸੀ ਬੜੇ ਹੈਲਦੀ ਨੇ।
ਓਏ ਹਾਂ, ਨਹੀਂ ਸ਼ੋਅ ਹੀ ਨਹੀਂ ਕੀਤਾ ਕਿ ਮੈਂ ਬਿਮਾਰ ਹਾਂ। 500 ਤੱਕ ਇਹਦੀ ਚਲੇ ਜਾਂਦੀ ਸੀਗੀ ਇਹ ਸ਼ੂਗਰ, ਉਹਦੇ ਨਾਲ ਕਿੰਨੀਆਂ ਲੱਗੀਆਂ, ਫਿਰ ਬ੍ਰੇਨ ਹੈਮਰੇਜ ਹੋਇਆ। ਬਾਕੀ ਆ ਗਵਾਹ ਨੇ, ਇਹਨਾਂ ਨੇ ਵੀ ਬਹੁਤ ਨੇੜੇ ਤੋਂ ਦੇਖਿਆ ਹੋਇਆ, ਵਿਨੋਦ ਜੀ ਨੇ। ਪਰ ਅਸੀਂ ਤੇ ਸਾਰੀ, ਮੇਰਾ ਖਿਆਲ ਹੈ, ਜਵਾਨੀ ਤੋਂ ਇਸ ਉਮਰ ਤੱਕ ਅਸੀਂ ਸਾਡਾ ਸਾਥ ਰਿਹਾ, ਬੀਸੋਂ ਫਿਲਮਾਂ ਕੀਤੀਆਂ ਅਸੀਂ ਇਕੱਠਿਆਂ ਨੇ। ਸੋ ਜਿੰਨੀਆਂ ਕਹੋ ਉਨੀਆਂ ਘੱਟ ਹੈ ਬਾਈ, ਯਾਦਾਂ ਹੀ ਹੈ।
ਯਾਦਾਂ ਤਾਂ ਸਾਰੀਆਂ ਅੱਜ ਦੇਖਦੇ।
ਅੱਜ ਉਹ ਗਿਆ, ਕੱਲ੍ਹ ਨੂੰ ਹੋਰ ਜਾਊ, ਪਰਸੋਂ ਨੂੰ ਅਸੀਂ ਜਾਵਾਂਗੇ। ਇਹ ਤੇ ਚਲੋ ਚਲੀ ਦਾ ਮੇਲਾ ਹੈ, ਚਲੋ ਚਲੀ ਦਾ ਮੇਲਾ ਮਿੱਤਰਾ ਬਸ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਆਪਾਂ ਕਮਾਈ ਕੀ ਕਰਕੇ ਜਾ ਰਹੇ ਹਾਂ। ਆ ਕਮਾਈ ਉਹ ਹੈ, ਇਹ ਕਮਾਈ ਹੈ, ਠੀਕ ਹੈ। ਤੁਸੀਂ ਆ ਕੇ ਇੱਥੇ ਖੜੇ ਹੋਏ ਇੰਟਰਵਿਊ ਲੈ ਰਹੇ ਹੋ, ਫੋਟੋ ਖਿੱਚ ਰਹੇ ਹੋ, ਕਰ ਰਹੇ ਹੋ, ਇਹ ਕਮਾਈ ਹੈ, ਉਹਦੀ ਕਮਾਈ ਹੈ। ਸੋ ਕਮਾਈਆਂ ਯਾਦ ਕਰਾਉਂਦੀਆਂ, ਯਾਦਾਂ ਲੰਬਾ ਚਲਾਉਂਦੀਆਂ। ਕੋਈ ਇਹੋ ਜਿਹੇ ਬੰਦੇ ਵੀ ਹੈ ਜਿਨ੍ਹਾਂ ਨੂੰ ਚਾਰ ਬੰਦੇ ਨਹੀਂ ਮਿਲਦੇ ਮੋਢਾ ਲਾਉਣ ਵਾਸਤੇ, ਹੈ ਨਾ? ਤੇ ਹੁਣ ਇੱਥੇ ਮੋਢੇ ਲਾਉਣ ਨੂੰ ਇੱਥੇ ਇੰਨੇ ਆ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਸੋ ਲਾਈਕ that, ਬਸ ਇਹੀ ਹੈ ਹੁਣ ਸ਼ਰਧਾਂਜਲੀ ਇਹੀ ਹੈ ਉਹਨੂੰ ਕਿ ਪਰਮਾਤਮਾ ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਜਿੱਥੇ ਵੀ ਜਾਏ। ਵੈਸੇ ਤਾਂ ਕੋਈ ਦੱਸਣ ਨਹੀਂ ਆਇਆ, ਨਾ ਦੱਸਿਆ ਕਿਸੇ ਨੇ ਕਿ ਇਹ ਤੋਂ ਬਾਅਦ ਕਿੱਥੇ ਗਿਆ, ਨਾ ਦੱਸਿਆ ਨਾ ਦੱਸਣਾ ਹੈ। ਬਸ ਆਪਾਂ ਆਪਣੇ ਗ੍ਰੰਥਾਂ ਤੋਂ, ਗੁਰੂ ਮਹਾਰਾਜ ਦੇ ਜੇ ਗ੍ਰੰਥ ਸਾਹਿਬ, ਇਹਨਾਂ ਤੋਂ ਜਾਂ ਜਿੰਨੀ ਧਾਰਮਿਕ ਪੁਸਤਕਾਂ ਤੋਂ, ਜਿਨ੍ਹਾਂ ਤੋਂ ਸਾਨੂੰ ਥੋੜ੍ਹਾ ਬਹੁਤ ਪਤਾ ਲੱਗਦਾ ਹੈ, ਉਹਦੇ 'ਤੇ ਚੱਲਦੇ ਜਾ ਰਹੇ ਹਾਂ, ਚੱਲਾਂਗੇ, ਚੱਲਣਾ ਪੈਣਾ ਹੈ। ਨਹੀਂ ਤਾਂ ਅਸੀਂ ਸਿੱਖ ਕਹਾਉਣ ਦੇ ਵੀ ਹੱਕਦਾਰ ਨਹੀਂ। ਜੇ ਆਪਾਂ ਨੂੰ ਗੁਰੂ 'ਤੇ ਹੀ ਭਰੋਸਾ ਨਹੀਂ ਰਹੇਗਾ, ਫਿਰ ਆਪਾਂ ਨੂੰ ਕਿਹਦੇ 'ਤੇ ਭਰੋਸਾ ਰਹਿਣਾ? ਠੀਕ ਹੈ ਨਾ? ਸੋ ਇਹੋ ਜਿਹੀਆਂ ਗੱਲਾਂ। ਸੋ ਅੱਜ ਹੋ ਗਿਆ, ਕੱਲ੍ਹ ਨੂੰ ਅਸੀਂ ਜਾਣਾ, ਪਰਸੋਂ ਨੂੰ ਕੀ ਜਾਣਾ, ਲੇਕਿਨ ਕਮਾਈ ਨਜ਼ਰ ਆਉਂਦੀ ਹੈ ਉਹਦੀ। ਜਾਂ ਅਸੀਂ ਕਮਾਈ ਦੇਖੀ ਸੀ ਸਰਦੂਲ ਸਿਕੰਦਰ ਦੀ, ਜਾਂ ਉਹ ਤੋਂ ਬਾਅਦ ਅੱਜ ਇਹ ਦੇਖ ਰਹੇ ਹਾਂ, ਇੱਕ ਦੋ ਚਾਰ ਹੋਰ ਦਾ ਵੀ ਹੋਇਆ। Thank you.
Thank you ਜੀ ਤੁਹਾਡਾ। ਸੋ ਜਿਵੇਂ ਕਿ ਅੱਖਾਂ ਨਮ ਨੇ ਅੱਜ ਸਾਰਿਆਂ ਦੀ ਨਮ ਆ, ਤਾਂ ਮੈਂ ਇਹ ਗੱਲ ਕਵਾਂਗਾ ਜ਼ਰੂਰ ਦੇਖਿਓ ਵੀ ਜਿਹੜੇ ਨਵੇਂ ਐਕਟਰਸ ਵੀ ਨੇ ਉਹਨਾਂ ਨੂੰ ਵੀ ਮੈਂ ਕਵਾਂਗਾ ਵੀ ਕਿਸ ਤਰੀਕੇ ਨਾਲ ਅਸੀਂ ਤੰਜ ਵੀ ਕਰ ਸਕਦੇ ਹਾਂ, ਕਿੱਦਾਂ ਲੋਕਾਂ ਦੀ ਗੱਲ ਵੀ ਰੱਖ ਸਕਦੇ ਹਾਂ ਤੇ ਲੋਕਾਂ ਨੂੰ ਵੀ ਹਸਾ ਸਕਦੇ ਹਾਂ। ਇਹ ਸਿਰਫ ਜਸਵਿੰਦਰ ਭੱਲੇ ਨੇ ਸਿਖਾਇਆ ਸੀਗਾ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ। ਸਮੀਪ ਕੰਗ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਤੁਹਾਡੇ ਨਾਲ ਕਿੰਨੀਆਂ ਫਿਲਮਾਂ ਉਹਨਾਂ ਨੇ ਕੀਤਾ?
ਜੀ
ਕੈਰੀ ਔਨ ਜੱਟਾ ਦੀ ਅੱਜ ਵੀ ਜੇ ਦੇਖੀਏ ਉਹ ਯਾਦਾਂ ਉਹ ਭੁੱਲਦੀਆਂ ਨਹੀਂ।
ਜੀ, ਮੇਰੇ ਨਾਲ ਬਹੁਤ ਬਹੁਤ ਫਿਲਮਾਂ ਹੋਣੀਆਂ, 10 ਤੋਂ ਉੱਤੇ ਫਿਲਮਾਂ ਨੇ ਉਹਨਾਂ ਨੇ ਮੇਰੇ ਨਾਲ ਕੱਦਾ ਕੰਮ ਸ਼ੁਰੂ ਕੀਤਾ ਜੀ। ਅਸੀਂ ਤਾਂ ਮਾਹੌਲ ਠੀਕ ਹੈ ਪਹਿਲੀ 97 ਦੇ ਅੰਦਰ ਨਾਲ ਉਹਨਾਂ ਨੂੰ ਕੰਮ ਕਰਨਾ ਸ਼ੁਰੂ ਕੀਤਾ ਸੀ। ਮੈਂ ਜਦ ਡਾਇਰੈਕਟਰ ਬਣਿਆ, ਮੇਰੇ ਖਿਆਲ ਨਾਲ ਸਭ ਤੋਂ ਜ਼ਿਆਦਾ ਫਿਲਮਾਂ ਮੇਰੇ ਨਾਲ ਹੀ ਹੋਣੀਆਂ ਡਾਇਰੈਕਟਰ, ਤੇ ਬਹੁਤ ਟਾਈਮ ਸਪੈਂਡ ਇਕੱਠੇ ਕੀਤਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਕੁਝ, ਜੈਨੂਅਨਲੀ ਬਹੁਤ ਕੁਝ ਸਿੱਖਿਆ। ਬਹੁਤ ਵੱਡਾ ਲਾਸ ਆ ਮੇਰੇ ਲਈ ਤਾਂ ਜੀ, ਪਰ ਮੇਰੇ ਲਈ ਤਾਂ ਫਾਦਰ ਫਿਗਰ ਸੀਗੇ। ਇੰਨਾ ਕੁਝ, ਮਤਲਬ ਇੰਨਾ ਕੁਝ ਸਿੱਖਿਆ ਉਹਨਾਂ ਤੋਂ। ਇੰਡਸਟਰੀ ਨੂੰ ਤਾਂ ਲਾਸ ਹੈ ਹੀ ਹੈ, ਮੈਨੂੰ ਪਰਸਨਲ ਬਹੁਤ ਵੱਡਾ ਲਾਸ ਹੈ ਜੀ।
ਮੈਨੂੰ ਲੱਗਦਾ ਪੰਜਾਬ ਦੀ ਕੋਈ ਅੱਖ ਨਹੀਂ ਹੋਣੀ ਜਿਹੜੀ ਨਮ ਨਾ ਹੋਈ ਹੋਵੇ।
ਨਹੀਂ ਜੀ, ਕਿਉਂਕਿ ਕਿ ਇਹੋ ਜਿਹੇ ਇਨਸਾਨ, ਇੰਨੇ ਮਤਲਬ ਇੰਨੇ ਹੰਬਲ, ਇੰਨੇ ਵਧੀਆ ਕਲਾਕਾਰ, ਉਨੇ ਹੀ ਅੱਛੇ ਇਨਸਾਨ, ਬੜਾ ਹੀ ਕੰਬੀਨੇਸ਼ਨ ਬਹੁਤ ਘੱਟ ਵੱਧ ਮਿਲਦਾ ਨਾ ਜੀ, ਜੋ ਭੱਲਾ ਸਾਹਿਬ 'ਚ ਸੀਗਾ। ਇਸ ਲਈ ਹਰ ਬੰਦਾ ਦੁਖੀ ਹੈ, ਜਿਹੜਾ ਵੀ ਉਹਨਾਂ ਦੇ ਇਨ ਟੱਚ ਹੈ, ਜਿਹਨੇ ਵੀ ਉਹਨਾਂ ਨਾਲ ਕੰਮ ਕੀਤਾ, ਕਿਉਂ ਕਰਕੇ ਹਰ ਬੰਦਾ ਬਹੁਤ, ਹਰ ਬੰਦੇ ਨੂੰ ਆਪਣਾ ਸਮਝ ਕੇ, ਹਰ ਬੰਦੇ ਨੂੰ ਵੱਡੇ ਛੋਟੇ 'ਚ ਕੋਈ ਫਰਕ ਨਹੀਂ ਕਰਦੇ ਸੀਗੇ ਜੀ, ਉਵੇਂ ਹੀ ਸਭ ਨਾਲ ਡੀਲ ਕਰਦੇ ਸੀ। ਤੇ ਬਹੁਤ ਵੱਡਾ ਲਾਸ ਆ ਸਾਡੇ ਸਾਰਿਆਂ ਲਈ ਜੀ, ਬਹੁਤ ਵੱਡਾ ਲਾਸ।
ਇੱਕ ਇਹ ਵੀ ਗੱਲ ਆ, ਜੇ ਗਿੱਪੀ ਗਰੇਵਾਲ ਦੀ ਗੱਲ ਕਰਦੇ ਹਾਂ, ਦਲਜੀਤ ਦੀ ਗੱਲ ਕਰਦੇ ਹਾਂ, ਜੇ ਇਹਨਾਂ ਦੀ ਪਹਿਲੀਆਂ ਹਿੱਟ ਫਿਲਮਾਂ ਦੀ ਗੱਲ ਕਰੀਏ, ਵੱਡੀਆਂ ਫਿਲਮਾਂ ਦੀ ਗੱਲ ਕਰੀਏ, ਜੇ ਕੈਰੀ ਔਨ ਜੱਟਾ ਦੀ ਗੱਲ ਕਰੀਏ, ਦੂਜੇ ਪਾਸੇ ਜੱਟ ਐਂਡ ਜੂਲੀਅਟ ਦੀ ਗੱਲ ਕਰੀਏ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦੋਨਾਂ ਤੋਂ ਵੱਡਾ ਰੋਲ ਜਿਹੜਾ ਸੀ ਉਹ ਜਸਵਿੰਦਰ ਭੱਲੇ ਦਾ।
ਦੇਖੋ ਜੀ, ਤੁਸੀਂ ਭੱਲਾ ਸਾਹਿਬ ਨੂੰ ਇਹਨਾਂ ਫਿਲਮਾਂ ਚੋਂ ਕੱਢ ਦਿਓ, ਦੇਖੋ ਕੀ ਬਚੂ ਫਿਲਮਾਂ ਦੇ ਅੰਦਰ। ਭੱਲਾ ਸਾਹਿਬ ਦੀ ਕੰਟਰੀਬਿਊਸ਼ਨ ਹਰ ਇੱਕ ਬੰਦੇ ਦੇ ਕਰੀਅਰ ਦੇ ਅੰਦਰ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਜਿਹੜੀਆਂ ਜਿਹੜੀਆਂ ਫਿਲਮਾਂ 'ਚ ਭੱਲਾ ਸਾਹਿਬ ਨੇ ਕੰਮ ਕੀਤਾ, ਉਹਨਾਂ ਨੂੰ ਫਿਲਮਾਂ ਨੂੰ ਕਿੱਥੇ ਦਾ ਕਿੱਥੇ ਲੈ ਗਏ। ਉਹਨਾਂ ਦੀ ਆਪ ਦੀ ਕੰਟਰੀਬਿਊਸ਼ਨ ਬਹੁਤ ਹੁੰਦੀ, ਜੋ ਉਹਨਾਂ ਨੂੰ ਲਿਖ ਕੇ ਦੇਈਦਾ ਸੀ ਉਹ ਤੋਂ ਕਿਤੇ ਉੱਤੇ ਲੈ ਜਾਂਦੇ ਸੀਗੇ ਉਹ। ਬਹੁਤ ਬਹੁਤ ਜ਼ਿਆਦਾ ਇੰਪਰੋਵਾਈਜ਼ ਵਧੀਆ ਕਰਦੇ ਸੀ। ਪੰਚ ਦੀ ਨੌਲੇਜ ਜਿੰਨੀ ਉਹਨਾਂ ਨੂੰ ਸ਼ਾਇਦ ਹੀ ਕਿਸੇ ਨੂੰ ਹੋਏ। ਉਹੀ ਕਹਿ ਰਿਹਾ, ਬਹੁਤ ਵੱਡਾ ਲਾਸ ਹੈ।
ਕਹਿੰਦੇ ਸੀ ਜਿਹੜੇ ਡਾਇਲੋਗਸ ਵੀ ਨੇ, ਜਿਵੇਂ ਕੈਰੀ ਔਨ ਜੱਟਾ ਦੇ ਵਿੱਚ ਵੀ, ਕਈ ਜੱਟ ਐਂਡ ਜੂਲੀਅਟ ਦੇ ਵਿੱਚ ਵੀ, ਇਹ ਕਹਿੰਦੇ ਆਪ ਵੀ ਇੰਪਰੋਵਾਈਜ਼ ਕਰ ਦਿੰਦੇ ਜਿਹੜੇ ਲੋਕਾਂ ਦੇ ਮੂੰਹ ਤੇ।
ਜੀ, ਉਹੀ ਤਾਂ ਮੈਂ ਕਹਿ ਰਿਹਾ ਜੀ, ਬਹੁਤ ਜ਼ਿਆਦਾ ਇੰਪਰੋਵਾਈਜ਼ ਕਰਦੇ ਸੀ ਔਰ ਬਹੁਤ ਵਧੀਆ ਇੰਪਰੋਵਾਈਜ਼ ਕਰਦੇ ਸੀ। ਕਈ ਵਾਰ ਐਂ ਹੁੰਦਾ ਕਿ ਸੀਨੀਅਰ ਬੰਦੇ ਅੱਗੇ ਬੰਦਾ ਬੋਲਦਾ ਨਹੀਂ ਕਿ ਇੰਪਰੋਵਾਈਜ਼ੇਸ਼ਨ ਠੀਕ ਨਹੀਂ ਹੈ, ਪਰ ਉਹਨਾਂ ਦੀ ਸੀਨੀਅਰਿਟੀ ਦਾ ਖਿਆਲ ਰੱਖ ਕੇ ਨਹੀਂ, ਪਰ ਭੱਲਾ ਸਾਹਿਬ ਦੀ ਹਰ ਇੰਪਰੋਵਾਈਜ਼ੇਸ਼ਨ ਬਹੁਤ ਵਧੀਆ ਹੁੰਦੀ ਸੀ। ਸੋ ਬਹੁਤ ਕੁਝ ਸਿੱਖਿਆ ਜੀ ਉਹਨਾਂ ਨੂੰ।
ਸਮੀਪ ਕੰਗ ਜੀ ਸਾਡੇ।